ਮੈਨੂੰ ਮੇਰਾ ਸਾਈਪ੍ਰੈਸ ਦਾ ਵੀਜ਼ਾ ਬਹੁਤ ਹੀ ਘੱਟ ਬਜਟ ਦੇ ਵਿੱਚ ਤੇ ਵਿਦਆਊਟ ਕਿਸੇ Interview ਦੇ ਮਿਲਿਆ।
ਸਾਈਪਰਸ ਦਾ ਸਟੱਡੀ ਵੀਜ਼ਾ ਬਹੁਤ ਹੀ ਘੱਟ ਖਰਚੇ ਵਿੱਚ ਔਰ ਸਭ ਤੋਂ ਵੱਡੀ ਗੱਲ, ਕਿਸੇ ਤਰੀਕੇ ਦੀ ਕੋਈ ਵੀ Interview ਨਹੀਂ ਹੋਊਗੀ। ਮਾਈਲਸਟੋਨ ਲੈ ਕੇ ਦੇਗਾ ਤੁਹਾਨੂੰ ਆਫਰ ਲੈਟਰ ਸਿਰਫ 1 ਘੰਟੇ ਵਿੱਚ ਔਰ ਅਪਰੂਵਲ ਸਿਰਫ 7 ਦਿਨਾਂ ਦੇ ਵਿੱਚ। ਜੇ ਨਹੀਂ ਯਕੀਨ ਹੋ ਰਿਹਾ ਤਾਂ ਆਪਣੇ ਆਪ ਸੁਣੋ ਬੱਚੇ ਦੀ ਜ਼ੁਬਾਨੀ।
ਮੈਨੂੰ ਮੇਰਾ ਆਫਰ ਲੈਟਰ ਸੇਮ ਡੇ ਅਤੇ ਅਪਰੂਵਲ ਲੈਟਰ ਵਿਦਇਨ 7 ਡੇਜ਼ ਦੇ ਵਿੱਚ ਮਿਲ ਗਿਆ।
ਔਰ ਇਹੀ ਨਹੀਂ, ਤੁਸੀਂ ਦੇਣੇ ਨੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਤੇ ਮੈਂ ਆਪਣੇ ਸਾਰੇ ਪੈਸੇ ਦਿੱਤੇ ਨੇ ਵੀਜ਼ਾ ਲੱਗਣ ਤੋਂ ਬਾਅਦ।
ਸੋ ਜੇ ਤੁਸੀਂ ਵੀ ਯੂਰਪ ਦੇ ਸਾਈਪਰਸ ਕੰਟਰੀ ਵਿੱਚ ਜਾ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ ਔਰ ਤੁਹਾਡਾ ਪੜ੍ਹਾਈ ਤੋਂ ਬਾਅਦ 10 ਤੋਂ 12 ਸਾਲ ਦਾ ਗੈਪ ਵੀ ਹੈ, ਆਇਲਸ ਵਿੱਚ ਬੈਂਡ ਘੱਟ ਨੇ, ਬਜਟ ਵੀ ਲੋ ਹੈ ਔਰ ਅਕੈਡਮਿਕ ਮਾਰਕਸ ਵੀ 50% ਨੇ, ਤਾਂ ਵੀ ਤੁਸੀਂ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ।
ਜੇ ਤੁਸੀਂ ਵੀ ਮੇਰੇ ਵਾਂਗ ਸਾਈਪ੍ਰੈਸ ਜਾਣਾ ਚਾਹੁੰਦੇ ਹੋ ਬਿਨਾਂ ਕਿਸੇ Interview ਤੇ ਬਿਨਾਂ ਕਿਸੇ ਪ੍ਰੋਬਲਮ ਤੋਂ, ਤੇ ਤੁਸੀਂ ਵੀ ਚੂਜ਼ ਕਰੋ ਬੈਸਟ ਐਡਵਾਈਜ਼ਰ ਮਾਈਲਸਟੋਨ।
ਮੈਨੂੰ ਸਿੱਧਾ ਮਿਲਣ ਲਈ ਅਤੇ ਅਪਾਇੰਟਮੈਂਟ ਲੈਣ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕਾਲ ਕਰੋ ਤੇ ਮਾਈਲਸਟੋਨ ਦੇ ਕਿਸੇ ਵੀ ਨੇੜਲੀ ਬ੍ਰਾਂਚ ਵਿੱਚ ਪਹੁੰਚੋ। ਧੰਨਵਾਦ।